ਦੁਨੀਆ ਸਾਡੇ ਦਿਮਾਗ ਨਾਲ ਨਹੀਂ ਚੱਲ ਸਕਦੀ ਇਹਨੇ ਵਰਤਾਦੀ ਦਾਤ ਕਿਨ ਕਾ ਜਿੱਥੇ ਬਿਲਕੁਲ ਬੇਵੱਸ ਹੋ ਜਾਓ ਚੁੱਪੀ ਕਰ ਜਾਇਆ ਕਰ ਵਾਹ ਵਾਹ ਸਮਾਂ ਲੰਘ ਜਾਂਦਾ ਉਹ ਲੰਗਾ ਦਿੰਦਾ ਜਿੱਥੇ ਬੋਲਣ ਹਾਰੀ ਏ ਤਿੱਥੇ ਚੰਗੀ ਚੁੱਪ ਜਿੱਥੇ ਬਿਲਕੁਲ ਬੇਵੱਸ ਹੋ ਜਾਓ ਪਾਵੇ ਗੁੜਕਾ ਸਹਿ ਫੜ ਲੋ ਜਪਜੀ ਸਾਹਿਬ ਦਾ ਤੇ ਭਾਵੇਂ ਮੋਬਾਈਲ ਦੇ ਕੱਢ ਦੋ ਸ਼ੁਰੂ ਹੋ ਜਾਓ ਉਹ ਬੇਵਸੀ ਉਹ ਚੀਜ਼ਾਂ ਨੂੰ ਆਪੇ ਸੰਭਾਲਦਾ ਫਿਰ ਆਖੋ ਸਤ ਨਾਮੁ ਦੁਨੀਆ ਤੁਹਾਡੇ ਦਿਮਾਗ ਨਾਲ ਨਹੀਂ ਚੱਲਦੀ ਪਰਿਵਾਰ ਦੇ ਮੈਂਬਰ ਵੀ ਨਹੀਂ ਚੱਲ ਸਕਦੇ ਜਿਨ੍ਹਾਂ ਪਰਿਵਾਰਾਂ ਦੇ ਕਿਰਪਾ ਪਤਾ ਨਹੀਂ ਕਿਹੜੇ ਪਿਛਲੇ ਜਨਮਾਂ ਵਿੱਚ ਪੁੰਨ ਦਾਨ ਕੀਤੇ ਹੋਏ ਆਲਾ ਦੁਆਲਾ ਸੱਜਣ ਮਿੱਤਰ ਫਿਰ ਮਨ ਨਹੀਂ ਲੱਗਦਾ ਭਗਤੀ ਜਦੋਂ ਠੇਸਾਂ ਪਹੁੰਚਦੀ ਇਹ ਬਾਬਾ ਜੀ ਦੀਆਂ ਗਰੀਬੀਆਂ ਵੇਖ ਕੇ ਫਿਰ ਜਿੱਥੇ ਬੋਲਣ ਹਾਰੀ ਐ ਉੱਥੇ ਚੰਗੀ ਚੁੱਪ ਕਈ ਜਗ੍ਹਾ ਚੁੱਪ ਵੀ ਤੁਹਾਡੀ ਲੱਖਾਂ ਦੀ ਆਵਾਜ਼ ਵਰਗੀ ਐ ਆਖੋ ਸਤਿਨਾਮ